ਗਰੀਬ ਨਵਾਜ਼ ਨੇ ਜਿੱਥੇ ਸਾਨੂੰ ਇਹ ਬਚਨ ਦਰਸਾਏ ਨੇ, ਤੇ ਸਾਹਿਬ ਬਚਨਾਂ ਨੂੰ ਆਪਣੇ ਰਸਨਾ ਦੁਆਰਾ ਬਖਸ਼ਿਸ਼ ਕਰਦੇ ਨੇ, ਉਸ ਮਾਲਕ ਦਾ ਸ਼ੁਕਰਾਨਾ ਅਦਾ ਕਰਦੇ ਨੇ। ਮਹਾਰਾਜ ਕਹਿੰਦੇ ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਜੀ ਪਾਵਨ ਪਵਿੱਤਰ ਬਚਨ ਕਰਦੇ ਨੇ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ, ਜਿਹੜਾ ਦੀਵਾਨ ਦੇਵ ਉਪਮਾ ਮਹਾਨ ਸਤਿਗੁਰੂ ਏ, ਜਿਹੜਾ ਗੁਰੂ ਜਿਹਨੂੰ ਸਭ ਕਹਿੰਦੇ ਗੁਰੂ ਗੁਰੂ ਜਪ ਮੀਤ ਹਮਾਰੇ, ਜਿਹਨੂੰ ਸਾਹਿਬ ਕਹਿੰਦੇ ਆ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਜਿਹਨੂੰ ਮਹਾਰਾਜ ਕਹਿੰਦੇ ਆ ਨਾਨਕ ਗੁਰੂ ਨਾ ਚਿਤ ਨੀ ਮਨ ਆਪਣੇ ਸੋ ਚੇਤ, ਛੁਟੈ ਤਿਲ ਗੁਆੜ ਜੋ ਸੁਣੀਐ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਹਾ, ਫਲੀਐ ਫੁੱਲੀਐ ਬਪੁੜੇ ਭੀ ਤਨ ਵਿੱਚ ਸੁਆਹ। ਵੱਧਦਾ ਫੁੱਲਦਾ ਬਾਹਰੋਂ ਦਿਸਦਾ ਪਰ ਅੰਦਰ ਸੁਆਹ ਹੈ। ਜੇ ਗੁਰੂ ਨਹੀਂ ਮਿਲਿਆ, ਗੁਰੂ ਧਾਰਨ ਨਹੀਂ ਕੀਤਾ, ਗੁਰੂ ਨਾਲ ਨਹੀਂ ਜੁੜਿਆ, ਗੁਰੂ ਦੇ ਮਾਰਗ ਤੇ ਨਹੀਂ ਤੁਰਿਆ, ਗੁਰੂ ਤੱਕ ਜੀਵਨ ਵਿੱਚ ਨਹੀਂ ਪਹੁੰਚਿਆ, ਤੇ ਜੋ ਕੁਝ ਮਹਾਰਾਜ ਕਹਿੰਦੇ ਪੱਲੇ ਰਹਿ ਗਈ ਸੁਆਹ, ਹੋਰ ਕੁਝ ਨਹੀਂ ਪਿਆ। ਮਹਾਰਾਜ ਕਹਿੰਦੇ ਇਸ ਕਰਕੇ ਤੂੰ ਜਪ ਗੁਰੂ ਨੂੰ ਆਰਾਧ, ਤੇ ਗੁਰੂ ਜਿਹੜਾ ਹੈ ਤੇਰੇ ਅੰਦਰੋਂ ਅਗਿਆਨ ਕੱਟ ਕੇ ਤੇਰੇ ਹਿਰਦੇ ਅੰਦਰ ਰੂਹ ਤੇਰੀ ਪ੍ਰਕਾਸ਼ ਵਾਲੀ ਬਣਾ ਦੇਵੇਗਾ, ਅੰਧੇਰਾ ਅੰਦਰ ਨਹੀਂ ਰਹੇਗਾ। ਜਿੱਥੇ ਦਿਲ ਅੰਧਿਆਰੀ ਰਾਤ ਉੱਥੇ ਪ੍ਰਕਾਸ਼ ਹੋ ਜਾਵੇਗਾ। ਉਹ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਵਾਹਿਗੁਰੂ ਨਿਰਗੁਣ ਸਰੂਪ ਹੈ, ਅਕਾਲ ਪੁਰਖ ਵਾਹਿਗੁਰੂ। ਉਹ ਰੱਖਿਨ ਆਪ, ਉਹ ਆਪ ਰੱਖਦਾ ਹੈ, ਰਖਵਾਲੀ ਕਰਦਾ ਹੈ। ਕਿਹਦੀ ਰਖਵਾਲੀ ਕਰਦਾ? ਆਪਣੇ ਬਾਲਕ ਜਿਹੜੇ ਉਹਦੇ ਬੱਚੇ ਬਣ ਗਏ, ਜਿਹੜੇ ਉਹਦੇ ਬੱਚੇ ਨਹੀਂ ਬਣੇ, ਜਿਹੜੇ ਆਪਣੇ ਬਾਪ ਦੇ ਨਹੀਂ ਬਣੇ, ਜਿਹੜੇ ਆਪਣੇ ਬਾਪ ਦੇ ਘਰੇ ਨਹੀਂ ਆਏ, ਜਿਨ੍ਹਾਂ ਨੇ ਬਾਪ ਦੀ ਗੱਲ ਹੀ ਨਹੀਂ ਸੁਣੀ, ਜਿਨ੍ਹਾਂ ਨੇ ਬਾਪ ਨੂੰ ਬਾਪ ਹੀ ਨਹੀਂ ਮੰਨਿਆ, ਤੇ ਫਿਰ ਇੱਕ ਦਿਨ ਬਾਪ ਵੀ ਬੇਦਖਲ ਕਰ ਦਿੰਦਾ ਉਹਨਾਂ ਨੂੰ। ਆਪਾਂ ਸੰਸਾਰ ਵਿੱਚ ਵੇਖਿਆ ਨਾ, ਬੜੇ ਐਸੇ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਮਾਂ ਬਾਪ ਬੇਦਖਲ ਕਰਕੇ ਕੱਢ ਦਿੰਦੇ ਨੇ, ਬਈ ਸਾਡੇ ਔਰ ਜਿਹੜਾ ਹੈ ਘਰ ਬਾਹਰ ਜਾਇਦਾਦ ਨਾਲ ਕੋਈ ਵੀ ਤੁਹਾਡਾ ਸੰਬੰਧ ਨਹੀਂ, ਜਿੱਥੇ ਮਰਜ਼ੀ ਚਲੇ ਜਾਓ, ਤੁਹਾਡਾ ਕੋਈ ਦਾਅਵਾ ਨਹੀਂ ਰਹਿ ਗਿਆ। ਮਹਾਰਾਜ ਵੀ ਕਹਿੰਦੇ ਜਾ, ਜਿਹੜੇ ਤੈਨੂੰ ਚੰਗੇ ਲੱਗਦੇ ਫਿਰ ਤੂੰ ਉਧਰੇ ਠੋਕਰਾਂ ਖਾ, ਫਿਰ ਭਟਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਉਹਦੇ ਬਣ ਜਾਂਦੇ, ਜਿਹੜੇ ਮਾਂ ਬਾਪ ਦੇ ਬਣ ਜਾਂਦੇ, ਮਾਂ ਬਾਪ ਦੇ ਕਹੇ ਅਨੁਸਾਰ ਚੱਲਦੇ, ਮਾਂ ਬਾਪ ਦੇ ਬਚਨਾਂ ਨੂੰ ਮੰਨਦੇ, ਉਸ ਮਾਰਗ ਤੇ ਟੁਰਦੇ, ਮਹਾਰਾਜ ਕਹਿੰਦੇ ਬਈ ਮਾਂ ਬਾਪ ਫਿਰ ਉਹਦੀ ਰਖਵਾਲੀ ਕਰਦੇ ਨੇ। ਇਸੇ ਤਰ੍ਹਾਂ ਗੁਰੂ ਪਿਤਾ, ਜਦ ਗੁਰੂ ਪਿਤਾ ਦੇ ਕੋਈ ਬਚਨਾਂ ਨੂੰ ਮੰਨਦਾ ਹੈ, ਗੁਰੂ ਪਿਤਾ ਨਾਲ ਤੁਰਦਾ ਹੈ, ਉਹ ਵਾਹਿਗੁਰੂ ਆਪ ਰਖਵਾਲੀ ਕਰਦਾ ਹੈ। ਇਹ ਬਚਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਤਿਸ ਵਕਤ ਉਚਾਰਨ ਕੀਤੇ ਜਦੋਂ ਘਰ ਦੇ ਅੰਦਰ, ਕਿਉਂਕਿ ਸ਼ਬਦ ਇਤਿਹਾਸ ਨਾਲ ਵੀ ਸੰਬੰਧ ਗਹਿਰਾ ਰੱਖਦਾ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਘਰ ਪਰਿਵਾਰ ਦੇ ਵਿੱਚ ਰਹਿੰਦੇ ਨੇ। ਮਾਤ ਗੰਗਾ ਜੀ ਨੇ ਇੱਕ ਦਿਨ ਐਸਾ ਹੋਇਆ ਬਈ ਘਰ ਦੇ ਸੁੰਦਰ ਦੁਸ਼ਾਲਿਆਂ ਨੂੰ ਜਿਹੜਾ ਹੈ, ਸੁੰਦਰ ਵਸਤਰਾਂ ਨੂੰ ਸੁੱਕਣੇ ਪਾ ਦਿੱਤਾ ਹੈ। ਬਰਸਾਤੀ ਮੌਸਮ ਕਰਕੇ ਇਹਨਾਂ ਨੂੰ ਹਵਾ ਲੱਗ ਜਾਏ, ਧੁੱਪ ਲੱਗ ਜਾਏ ਤੇ ਕੋਈ ਕੀੜਾ ਆਦਿ ਨਾ ਲੱਗ ਸਕੇ। ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਭਰਾਤਾ ਬਾਬਾ ਪ੍ਰਿਥੀਆ ਜੀ ਜਿਹੜੇ ਨੇ, ਵਿਚਾਲੇ ਵਾਲੇ ਬਾਬਾ ਮਹਾਦੇਵ ਜੀ, ਬਾਬਾ ਪ੍ਰਿਥੀਆ ਜੀ ਪਹਿਲਾਂ ਤੋਂ ਹੀ ਗੁਰਤਾ ਪਦ ਪ੍ਰਾਪਤ ਹੋਣ ਤੋਂ ਹੀ ਬਹੁਤ ਈਰਖਾਲੂ ਨੇ, ਈਰਖਾ ਕਰਦੇ ਮਨ ਵਿੱਚ। ਸਤਿਗੁਰੂ ਮਹਾਰਾਜ ਉਹਨਾਂ ਦੇ ਪੁੱਤਰ ਮਿਹਰਬਾਨ ਨੂੰ ਆਪਣੇ ਕੋਲ ਬਿਠਾਉਂਦੇ, ਲਾਡ ਪਿਆਰ ਕਰਦੇ ਨੇ ਔਰ ਉਸੇ ਤਰ੍ਹਾਂ ਕੋਈ ਮਨ ਦੇ ਅੰਦਰ ਵਿਰੋਧ ਨਹੀਂ, ਨਾ ਮਾਤ ਗੰਗਾ ਦੇ।
ਅਦੋਂ ਸੁੰਦਰ ਦੇ ਛਾਲੇ ਦੇਖੇ ਨੇ ਤੇ ਸੁੰਦਰ ਦੇ ਛਾਲਿਆਂ ਨੂੰ, ਸੁੰਦਰ ਵਸਤਰਾਂ ਨੂੰ ਸੁੱਕਦਿਆਂ ਹੋਇਆਂ ਨੂੰ ਤੱਕ ਕੇ ਬਾਬਾ ਪ੍ਰਿਥੀਆ ਜੀ ਦੇ ਘਰ ਵਾਲੀ ਬੀਬੀ ਕਰਮੋ ਬਾਬੇ ਪ੍ਰਿਥੀਏ ਨੂੰ ਕੋਸਣ ਲੱਗ ਪਈ। ਕਹਿੰਦੀ, ਜੇ ਤੁਸੀਂ ਆਪਣੇ ਪਿਤਾ ਸਤਿਗੁਰੂ ਦੇ ਬਚਨ ਮੰਨੇ ਹੁੰਦੇ, ਅੱਜ ਗੁਰੂ ਤੁਸੀਂ ਹੁੰਦੇ। ਤੁਸੀਂ ਇੱਕ ਗੱਲ ਧਿਆਨ 'ਚ ਰੱਖੋ, ਬਾਬੇ ਪ੍ਰਿਥੀਏ ਨੇ ਬਚਨ ਨਹੀਂ ਮੰਨੇ ਤੇ ਗੁਰੂ ਦੀ ਵਿਰਾਸਤ ਦਾ ਮਾਲਕ ਨਹੀਂ ਬਣਿਆ। ਉਹਨੇ ਭੱਜ ਦੌੜ ਕਿੰਨੀ ਕੀਤੀ, ਕਦੇ ਬਾਦਸ਼ਾਹ ਦੇ ਕੋਲ ਪਹੁੰਚ, ਕਦੇ ਸੁਲਹੀ ਖਾਨ ਨੂੰ ਲਿਆ, ਕਦੇ ਸੁਲੱਭੀ ਖਾਨ ਨੂੰ ਲਿਆ, ਪਰ ਪੱਲੇ ਕੁਝ ਨਹੀਂ ਪਿਆ। ਜਿਹੜਾ ਮਾਂ ਬਾਪ ਤੋਂ ਗਿਆ ਨਾ, ਯਾਦ ਰੱਖਿਆ ਤੇ ਉਹਨੂੰ ਕਿਤੇ ਢੋਈ ਨਹੀਂ ਮਿਲਦੀ, ਜਿਹੜਾ ਇਹਨਾਂ ਲੋਕ ਦੀ ਪ੍ਰਸੰਨਤਾ ਨਾ ਲੈ ਸਕਿਆ। ਬਾਬੇ ਪ੍ਰਿਥੀਏ ਨੇ ਗੁਰੂ ਰਾਮਦਾਸ ਮਹਾਰਾਜ ਦੀ ਪ੍ਰਸੰਨਤਾ ਨਹੀਂ ਲਈ। ਗੁਰੂ ਰਾਮਦਾਸ ਮਹਾਰਾਜ ਸਾਹਿਬ ਨੂੰ ਵੀ ਅੱਗੋਂ ਕਬੋਲ ਬੋਲ ਦਿੰਦਾ ਸੀ, ਔਰ ਮਹਾਰਾਜ ਜੀ ਨੇ ਤਾਂ ਹੀ ਬਚਨ ਕਹੇ ਸਨ, ਕਾਹੇ ਪੂਤ ਝਗੜਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸਿਉ ਝਗੜਤ ਪਾਪ। ਕਹਿਣ ਲੱਗੇ, ਤੂੰ ਪਿਤਾ ਦੇ ਨਾਲ ਕਬੋਲ ਬੋਲ ਕੇ ਪਾਪ ਕਰਦਾ ਪਿਆ, ਤੇ ਉਹ ਪਾਪਾਂ ਦਾ ਹਰਜਾਨਾ ਭੁਗਤਣਾ ਪਿਆ ਸੀ। ਬੀਬੀ ਕਰਮੋ ਕਹਿਣ ਲੱਗੀ, ਇਹ ਤੇਰਾ ਦੋਸ਼ ਹੈ, ਨਹੀਂ ਤੇ ਅੱਜ ਇਹਨਾਂ ਵਸਤਰਾਂ ਦੀ ਮਾਲਕਨ ਮੈਂ ਹੁੰਦੀ। ਜਦੋਂ ਇਹ ਗੱਲ ਕਹੇ ਤੇ ਬਾਬਾ ਪ੍ਰਿਥੀਆ ਕਹਿੰਦਾ, ਚਲੋ ਕੋਈ ਨਹੀਂ, ਜੇ ਉਦੋਂ ਗੁਰਤਾ ਪ੍ਰਾਪਤ ਨਹੀਂ ਹੋਈ, ਮੈਂ ਬਾਬਾ ਪ੍ਰਿਥੀਆ ਗੁਰੂ ਹੋਣ ਦੇ, ਆਪਦੇ ਆਪ ਨੂੰ ਗੁਰੂ ਕਹਿਲਾਉਂਦਾ ਸੀ, ਗੁਰੂ ਹੋਣ ਦੇ ਨਾਂ ਤੇ ਮੈਂ ਤੈਨੂੰ ਇਹ ਬਚਨ ਦੇਣਾ ਹੈ, ਬਚਨ ਕਰਦਾ ਹੈ ਕਿ ਇਹ ਸੰਸਾਰ ਤੋਂ ਇਸੇ ਤਰ੍ਹਾਂ ਜਾਣਗੇ, ਬੇਫਲੇ ਜਾਣਗੇ, ਇਹਨਾਂ ਦੇ ਘਰ ਅੰਦਰ ਔਲਾਦ ਨਹੀਂ ਹੋਵੇਗੀ। ਇਹ ਸੰਸਾਰ ਤੋਂ ਬੇਫਲੇ ਜਾਣਗੇ, ਇਹਨਾਂ ਤੋਂ ਪਿੱਛੋਂ ਸਾਡਾ ਪੁੱਤਰ ਮਿਹਰਬਾਨ ਗੁਰੂ ਬਣੇਗਾ, ਅਸੀਂ ਗੁਰੂ ਦੇ ਮਾਤਾ ਪਿਤਾ ਕਹਿਲਾਵਾਂਗੇ। ਇਹ ਬਚਨ ਜਿਹੜੇ ਆ ਘਰ ਤੱਕ ਪਹੁੰਚੇ, ਮਾਤਾ ਤੱਕ ਪਹੁੰਚੇ ਨੇ, ਤੇ ਮਾਤਾ ਨੇ ਫਿਰ ਔਰ ਕੁਝ ਬੀਬੀ ਕਰਮੋਂ ਦੇ ਤਾਨੇ ਸੁਣੇ। ਜਦੋਂ ਬਾਬੇ ਪ੍ਰਿਥੀ ਦੀਆਂ ਗੱਲਾਂ ਸੁਣੀਆਂ ਨਾ, ਬੀਬੀ ਕਰਮੋਂ ਨੇ ਕਹਿ ਦਿੱਤਾ ਨਾ ਔਤਰਿਆਂ ਨੇ ਚਲੇ ਜਾਣਾ, ਆ ਹੋ ਜਾਣਾ। ਉਹ ਦਾਸੀ ਨੇ ਆ ਕੇ ਮਾਤਾ ਜੀ ਨੂੰ ਬਚਨ ਕਹਿ ਦਿੱਤੇ। ਮਾਤਾ ਜੀ ਚਿੰਤਾਤੁਰ ਹੋਏ, ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਹਜ਼ੂਰ ਅਰਜ਼ੋਈ ਕੀਤੀ ਆ।
ਮਹਾਰਾਜ ਦੇ ਹਜ਼ੂਰ ਅਰਜ਼ੋਈ ਹੋਣ ਤੋਂ ਬਾਅਦ ਸਤਿਗੁਰੂ ਨੇ ਦੱਸਿਆ ਤੇ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਗਏ ਨੇ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਏ, ਭੋਜਨ ਛਕਿਆ ਹੈ ਤੇ ਔਰ ਸਤਿਗੁਰੂ ਨੇ ਅਰਦਾਸ ਸੁਣੀ ਵਡਾਲੀ ਨਗਰ ਦੇ ਅੰਦਰ। ਔਰ ਗੁਰੂ ਕੇ ਔਰ ਜਿਹੜੇ ਘਰ ਦੇ ਅੰਦਰ ਗੁਰੂ ਕੇ ਲਾਲ ਮਾਤ ਗੰਗਾ ਦੇ ਅੱਖੀਆਂ ਦੇ ਤਾਰੇ ਆ ਸਾਡੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਆਮਦ ਹੋ ਗਈ। ਇੱਧਰ ਫੇਰ ਸਾੜਾ ਪੈ ਗਿਆ ਕਿ ਜੇਕਰ ਤੂੰ ਕਹਿੰਦਾ ਸੀ, ਬੀਬੀ ਕਰਮੋ ਕਹਿੰਦੀ ਬਈ ਉਹ ਬੱਚਾ ਤਾਂ ਜਨਮ ਲੈ ਲਿਆ, ਪੁੱਤਰ ਉਹਨਾਂ ਦੇ ਘਰੇ ਹੋ ਗਿਆ। ਤੇ ਬਾਬਾ ਪ੍ਰਿਥੀਆ ਕਹਿੰਦਾ ਜੇ ਪੁੱਤਰ ਹੋ ਗਿਆ ਤੇ ਤਾਂ ਕੀ ਹੋ ਗਿਆ, ਜਵਾਨ ਨਹੀਂ ਹੋਵੇਗਾ, ਇਹ ਪਹਿਲਾਂ ਹੀ ਚੜ੍ਹਾਈ ਕਰ ਜਾਵੇਗਾ। ਕਹਿੰਦੀ ਕਿਵੇਂ? ਤੇ ਫਿਰ ਬਾਬਾ ਪ੍ਰਿਥੀਆ ਕਹਿੰਦਾ ਇਹਦਾ ਇਲਾਜ ਮੈਂ ਕਰਾਂਗਾ। ਬਾਬੇ ਪ੍ਰਿਥੀਏ ਨੇ ਫਿਰ ਜਿਹੜੇ ਇੱਕ ਦਾਈ ਨੂੰ ਉਰੇਰਿਆ, ਦਾਈ ਦਾ ਨਾਮ ਵਿਦਵਾਨਾਂ ਨੇ ਸੋਭੀ ਕਰਕੇ ਲਿਖਿਆ ਹੋਇਆ ਹੈ। ਕਹਿਣ ਲੱਗੇ ਬਈ ਉਹ ਦਾਈ ਜਿਹੜੀ ਆ ਚੱਲ ਕੇ ਗਈ, ਜਾ ਕਰਕੇ ਮਾਤਾ ਗੰਗਾ ਜੀ ਦੇ ਨਾਲ ਬਚਨੋਂ ਬਿਲਾਸ ਕਰਦੀ ਏ, ਬੜੀਆਂ ਗੱਲਾਂ ਬਾਤਾਂ ਕੀਤੀਆਂ। ਮਾਤਾ ਜੀ ਮੈਨੂੰ ਲੋਕ ਸੱਦਦੇ, ਮੈਂ ਘਰਾਂ 'ਚ ਜਾਂਦੀ ਨਹੀਂ, ਮੇਰੇ ਦੁੱਧ ਵਿੱਚ ਐਸੀ ਤਾਕਤ ਆ ਜਿਹੜਾ ਬੱਚਾ ਇੱਕ ਵਾਰੀ ਚੁੰਘ ਲਵੇ, ਪੀ ਲਵੇ, ਉਹਨੂੰ ਰੋਗ ਨਹੀਂ ਲੱਗਦਾ। ਤੇ ਇਹਦੋਂ ਪਹਿਲਾਂ ਔਰ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮਾਤਾ ਜੀ ਦਾ ਦੁੱਧ ਲੈਣਾ ਜਿਹੜਾ ਸੀ ਛੱਡ ਦਿੱਤਾ ਸੀ। ਮਾਤਾ ਗੰਗਾ ਜੀ ਕੋ ਚਿੰਤਾ ਸਨ ਕਿ ਕਈ ਦਿਨਾਂ ਤੋਂ ਸਾਹਿਬਜ਼ਾਦਾ ਜਿਹੜੇ ਨੇ ਦੁੱਧ ਨਹੀਂ ਲੈ ਰਹੇ, ਇਸ ਕਰਕੇ ਉਹ ਦਾਈ ਨੇ ਆਪਣੇ ਦੁੱਧੀਆਂ ਦੇ ਉੱਪਰ ਜ਼ਹਿਰ ਲਾ ਕੇ ਸਾਹਿਬਜ਼ਾਦੇ ਨੂੰ ਮਾਰਨ ਵਾਸਤੇ ਬਾਬੇ ਪ੍ਰਿਥੀਏ ਦੀ ਪ੍ਰੇਰੀ ਹੋਈ ਗਈ ਸੀ। ਔਰ ਕਵੀ ਸੰਤੋਖ ਸਿੰਘ ਨੇ ਤਾਂ ਇਹ ਵੀ ਲਿਖਿਆ ਹੈ ਕਿ ਉਸ ਨੇ ਇੱਕ ਸੌ ਰੁਪਇਆ ਦਾਈ ਨੂੰ ਐਡਵਾਂਸ ਦਿੱਤਾ ਸੀ, ਕਿਉਂਕਿ ਉਹ ਉਸ ਵੇਲੇ ਦਾ ਸੌ ਰੁਪਇਆ ਸੀ, ਅੱਜ ਦਾ ਨਹੀਂ। ਅੱਜ ਤਾਂ ਇਹਦੀ ਰੁਪਈਏ ਵਰਗੀ ਕੀਮਤ, ਉਦੋਂ ਸੌ ਰੁਪਇਆ ਕਿੰਨੀ ਕੀਮਤ ਰੱਖਦਾ ਸੀ। ਉਹ ਸੌ ਰੁਪਇਆ ਦਿੱਤਾ, ਬਾਕੀ ਦੇਣਾ ਆਖਿਆ ਵੀ ਮੈਂ ਤੈਨੂੰ ਮਾਲਾ ਮਾਲ ਕਰ ਦੇਵਾਂਗਾ। ਕਹਿਣ ਤੋਂ ਮੁਰਾਦ ਦਾਈ ਨੇ ਸਾਹਿਬਜ਼ਾਦੇ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੋਦ ਲਿਆ ਤੇ ਗੋਦ ਲੈ ਕੇ ਆਪਣੇ ਦੁੱਧ ਪਾਉਂਦੀ ਆ, ਔਰ ਸਾਹਿਬਜ਼ਾਦੇ ਦੁੱਧ ਪਕੜਦੇ ਨਹੀਂ, ਉੱਚੀ ਰੋਣ ਦੀ ਆਵਾਜ਼ ਵੀ ਕਰਦੇ, ਉਹ ਸਿਰ ਤੋਂ ਪਕੜ ਕੇ ਧੱਕੇ ਨਾਲ ਉਹ ਜ਼ਹਿਰ ਵਾਲਾ ਦੁੱਧ ਉਹਦੇ ਮੂੰਹ ਵਿੱਚ ਪਾਉਣਾ ਚਾਹੁੰਦੀ ਆ, ਪਰ ਉਹਨਾਂ ਨੇ ਐਸੀ ਦਰ ਦਿੱਤੀ ਇੱਕ ਹੱਥ ਨਾਲ ਪਿੱਛੇ ਲਟਕ ਦੇ ਨਾਲ ਵਿਦਵਾਨ ਮਹਾਂਪੁਰਸ਼ ਕਹਿੰਦੇ ਗੁੱਤ ਪਕੜ ਲਈ ਤੇ ਦੂਜੇ ਨਾਲ ਉਸ ਦੁੱਧ ਨੂੰ ਇੰਨਾ ਕੁ ਦਬਾਇਆ, ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਈ। ਸਾਹਿਬਜ਼ਾਦੇ ਨੂੰ ਉਠਾਇਆ ਗਿਆ। ਮਾਤਾ ਗੰਗਾ ਜੀ ਨੇ, ਦਾਸੀਆਂ ਨੇ ਜਦ ਉਹਨੂੰ ਹੋਸ਼ ਵਿੱਚ ਲਿਆਂਦਾ, ਉਹਨੇ ਦੱਸ ਦਿੱਤਾ, ਮੈਨੂੰ ਤੁਹਾਡੇ ਵੱਡੇ ਭਰਾਤਾ ਬਾਬਾ ਪ੍ਰਿਥੀਆ ਜੀ ਨੇ ਇਸ ਬਾਲਕ ਨੂੰ ਮਾਰਨ ਵਾਸਤੇ ਭੇਜਿਆ ਹੈ। ਇੰਨਾ ਕਹਿ ਕੇ ਉਹ ਸਰੀਰ ਛੱਡ ਗਈ, ਦੱਸ ਗਈ ਜਾਂਦੀ ਹੋਈ। ਉਦੋਂ ਦੂਜਾ ਹੱਲਾ ਸਪੇਰਾ ਜਿਹੜਾ ਹੈ ਉਹਨੂੰ ਪੈਸੇ ਦੇ ਕੇ ਪੰਜ ਸੌ ਰੁਪਇਆ ਤੇ ਉਸ ਨੂੰ ਭੇਜ ਦਿੱਤਾ, ਤੂੰ ਸੱਪ ਲੜਾ ਦੇ ਔਰ ਸੱਪ ਛੱਡ ਦੇ। ਜਿੱਥੇ ਸਾਹਿਬਜ਼ਾਦਾ ਹਰਗੋਬਿੰਦ ਪਾਤਸ਼ਾਹ ਖੇਡਦੇ ਸਨ ਉੱਥੇ ਸੱਪ ਛੱਡ ਦਿੱਤਾ। ਸਾਡੇ ਘਰੀ ਮਾੜਾ ਜਿਹਾ ਦੁੱਖ ਆ ਜਾਵੇ ਨਾ, ਉਸੇ ਵੇਲੇ ਕਹਿਣਗੇ ਅਰਦਾਸ ਕਰਵਾਈ ਸੀ, ਹੁਣ ਨਹੀਂ ਗੁਰਦੁਆਰੇ ਜਾਣਾ, ਪੂਰੀ ਨਹੀਂ ਹੋਈ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਦੇਖੋ ਗੁਰੂ ਘਰ ਤੇ ਵੀ ਜਿਹੜੇ ਆ ਨਾ ਇਹੋ ਜਿਹੇ ਮਾੜੀ ਸਮਝ ਵਾਲੇ, ਉਹ ਕਿਸ ਤਰ੍ਹਾਂ ਹਮਲੇ ਕਰਦੇ, ਖੁਦ ਗੁਰੂ ਦੇ ਉੱਪਰ ਹੀ ਕਰਦੇ ਆ ਰਹੇ ਨੇ। ਬਾਬੇ ਪ੍ਰਿਥੀਏ ਨੇ ਦੂਜਾ ਹਮਲਾ ਕੀਤਾ ਹੈ ਔਰ ਉਹ ਸਪੇਰਾ ਸੱਪ ਲੈ ਕੇ ਗਿਆ ਹੈ। ਸਾਹਿਬਜ਼ਾਦੇ ਹਰਗੋਬਿੰਦ ਪਾਤਸ਼ਾਹ ਜੀ ਨੇ ਖੇਡਦਿਆਂ ਹੋਇਆਂ ਸੱਪ ਨੂੰ ਵੀ ਮਾਰ ਦਿੱਤਾ ਗਿਆ, ਉਹਦਾ ਵੀ ਪਤਾ ਲੱਗ ਗਿਆ ਸਪੇਰੇ ਤੋਂ ਕਿ ਸੱਪ ਵੀ ਛਡਾਇਆ ਤੇ ਬਾਬੇ ਪ੍ਰਿਥੀਏ ਨੇ ਛਡਾਇਆ। ਤੀਸਰਾ ਹਮਲਾ ਕੀਤਾ ਗਿਆ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਖਡਾਵਾ ਸੀ ਬ੍ਰਾਹਮਣ, ਉਸ ਨੂੰ ਕਹਿ ਦਿੱਤਾ ਹੈ ਤੈਨੂੰ ਮਾਲਾ ਮਾਲ ਕਰ ਦੇਵਾਂਗੇ, ਕੁਝ ਮਾਇਆ ਦਿੱਤੀ ਆ ਤੇ ਦੇ ਵੀ ਕਿਹਾ ਆ ਜ਼ਹਿਰ ਦਹੀਂ ਵਿੱਚ ਪਾ ਕੇ ਸਾਹਿਬਜ਼ਾਦੇ ਨੂੰ ਖਿਲਾ ਦੇਵੀਂ। ਉਸ ਖਡਾਵੇ ਨੇ ਐਉਂ ਹੀ ਕੀਤਾ ਸੀ, ਦਹੀਂ ਵਿੱਚ ਜ਼ਹਿਰ ਮਿਲਾ ਕੇ ਸਾਹਿਬਜ਼ਾਦੇ ਨੂੰ ਔਰ ਚੱਕ ਕੇ ਪਾਸੇ ਸਤਿਗੁਰਾਂ ਤੋਂ ਲੈ ਗਿਆ। ਸਾਹਿਬਜ਼ਾਦਾ ਖਾਂਦੇ ਨਹੀਂ, ਉਹ ਧੱਕੇ ਨਾਲ ਖਵਾਉਣਾ ਚਾਹੁੰਦਾ ਹੈ। ਰੋਣ ਦੀ ਆਵਾਜ਼ ਸੁਣੀਏ, ਸਤਿਗੁਰਾਂ ਨੇ ਕੋਲ ਬੁਲਾ ਲਿਆ ਔਰ ਸਿੱਖਾਂ ਨੂੰ ਭੇਜ ਕੇ ਦਹੀਂ ਵੀ ਆ ਗਿਆ। ਮਹਾਰਾਜ ਛਕਾਉਣਾ ਚਾਹੁੰਦੇ ਤੇ ਸਾਹਿਬਜ਼ਾਦੇ ਨੇ ਨੱਕ ਜਿਹਾ ਫੇਰਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਦਹੀਂ ਚੱਕ ਕੇ ਇੱਕ ਛੋਟਾ ਜਿਹਾ ਕੁੱਤਾ ਸੀ ਉਹਦੇ ਮੂਹਰੇ ਰੱਖ ਦਿੱਤਾ। ਉਹਨੂੰ ਕਹਿੰਦੇ ਖਾ ਲਾ। ਇੱਥੋਂ ਤੱਕ ਵਿਦਵਾਨ ਮਹਾਂਪੁਰਸ਼ ਕਹਿੰਦੇ ਆ ਉਹ ਕੁੱਤਾ ਵੀ ਦਹੀਂ ਨੂੰ ਸੁੰਘ ਕੇ ਸਤਿਗੁਰੂ ਵੱਲੇ ਦੇਖਦਾ। ਮਹਾਰਾਜ ਕਹਿੰਦੇ ਇਹਦਾ ਪਾਦ ਉਗੜ ਜਾਏਗਾ ਤੇ ਉਹ ਜੂਨੀ ਤੋਂ ਮੁਕਤ ਹੋ ਜਾਏਗਾ। ਕਹਿੰਦੇ ਉਹ ਕੁੱਤਾ ਦਹੀਂ ਖਾ ਕੇ ਤੜਫ ਕੇ ਮਰ ਗਿਆ। ਤੇ ਮਹਾਰਾਜ ਕਹਿੰਦੇ ਜਿਸ ਨੇ ਕੀਤਾ ਹੈ ਇਹਦੇ ਵਾਲੀ ਹਾਲਤ ਆ ਹੋਵੇਗੀ। ਤੇ ਉੱਥੇ ਤੜਪ ਤੜਪ ਕੇ ਫਿਰ ਉਹ ਮਰਿਆ ਜ਼ਹਿਰ ਪਾਉਣ ਵਾਲਾ। ਤੇ ਜਾਂਦਾ ਹੋਇਆ ਉਹ ਵੀ ਦੱਸ ਗਿਆ ਕਿ ਬਾਬੇ ਪ੍ਰਿਥੀਏ ਨੇ ਸਭੋ ਕੁਝ ਕੀਤਾ ਹੈ। ਇਹਨਾਂ ਸਾਰੇ ਕਾਰਨਾਂ ਤੋਂ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸੰਗਤਾਂ ਕਹਿੰਦੀਆਂ, ਮਹਾਰਾਜ ਆ ਤੁਸੀਂ ਬਚਾ ਲਿਆ ਕਰ ਲਿਆ। ਮਹਾਰਾਜ ਕਹਿੰਦੇ ਨਹੀਂ, ਇਹ ਤਾਂ ਆਪਣੇ ਭੇਜੇ ਹੋਏ ਬਾਲਕ ਦੀ ਰੱਖਿਆ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੇ ਆਪ ਕੀਤੀ ਆ। ਉਹ ਆਪ ਰਖਵਾਲੀ ਕਰਕੇ ਆਪ ਇਹਨਾਂ ਦੀ ਰੱਖਿਆ ਕਰਦਾ ਹੈ। ਤੇ ਉਸ ਬ੍ਰਾਹਮਣ ਦੀ ਬਾਬਤ ਵੀ ਮਹਾਰਾਜ ਨੇ ਕਿਹਾ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ, ਔਰ ਉਹ ਵੀ ਮਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਸਾਰ ਦੇ ਅੰਦਰ ਆ ਕੇ ਬੁਰਾ ਚਿਤਵਨ ਵਾਲੇ ਜਿੰਨੇ ਸਨ, ਬੁਰਿਆਈ ਚਿਤਵਨ ਵਾਲੇ, ਉਹਨਾਂ ਦਾ ਨਸ਼ਟ ਕੀਤਾ ਹੈ, ਉਹਨਾਂ ਦਾ ਖਾਤਮਾ ਕੀਤਾ ਹੈ। ਚਾਹ ਕੇ ਜਿਸ ਦੀ ਰਖਵਾਲੀ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੋ ਜਾਵੇ, ਉਹਨੂੰ ਨਾ ਕੋਈ ਜ਼ਹਿਰ ਦੇ ਕੇ ਮਾਰ ਸਕਦਾ ਹੈ, ਨਾ ਉਹਨੂੰ ਕੋਈ ਸੱਪ ਲੜਾ ਕੇ ਮਾਰ ਸਕਦਾ ਹੈ। ਜਿਹਨੂੰ ਰਖਵਾਲੀ ਕਰਨ ਵਾਲਾ ਵਾਹਿਗੁਰੂ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਬੱਚੇ ਮਾਲਕ ਦੇ ਬਣ ਜਾਂਦੇ ਨੇ, ਵਾਹਿਗੁਰੂ ਦੇ ਹੋ ਜਾਂਦੇ ਨੇ, ਵਾਹਿਗੁਰੂ ਉਹਨਾਂ ਦੀ ਰਖਵਾਲੀ ਕਰਦਾ ਹੈ। ਸੰਸਾਰ ਭਾਵੇਂ ਉਹਨਾਂ ਨੂੰ ਮੁਕਾਉਣਾ ਚਾਹੁੰਦਾ ਹੈ, ਸੰਸਾਰ ਉਹਨਾਂ ਨੂੰ ਖਤਮ ਕਰਨਾ ਚਾਹੁੰਦਾ ਹੈ, ਜੇ ਪ੍ਰਭੂ ਉਹਨਾਂ ਨੂੰ ਜਿਵਾਉਣਾ ਚਾਹੁੰਦਾ ਹੈ, ਜਿੰਦਾ ਰੱਖਣਾ ਚਾਹੁੰਦਾ ਹੈ, ਤੇ ਮਾਰ ਕੋਈ ਨਹੀਂ ਉਹਨਾਂ ਨੂੰ ਸਕਦਾ। ਮਹਾਰਾਜ ਕਹਿੰਦੇ, ਕਰ ਕਿਰਪਾ ਸੁਖ ਆਨੰਦ ਕਰੇ। ਉਹ ਕਿਰਪਾ ਕਰਦਾ ਹੈ, ਬਾਹਰ ਦੇ ਸੁੱਖ, ਅੰਦਰ ਦਾ ਆਨੰਦ, ਅੰਦਰ ਦਾ ਖੇੜਾ ਬਖਸ਼ ਦਿੰਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਰ ਕਿਰਪਾ ਸੁਖ ਆਨੰਦ ਕਰੇ। ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ। ਕਹਿਣ ਲੱਗੇ ਉਹਨੇ ਸੁੱਖ ਤੇ ਆਨੰਦ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕੀਤੇ ਨੇ, ਉਹਦੇ ਬਖਸ਼ੇ ਹੋਏ ਨੇ। ਕਿਉਂ? ਬਾਲਕ ਰਾਖ ਲਈਏ ਗੁਰਦੇਵ, ਕਿਸੇ ਦੂਜੇ ਨੇ ਨਹੀਂ। ਜਿਹੜਾ ਦੇਵ ਦੇਵਤਾਨ ਕੋ ਸਰੇਸ ਦਾਨਵਾਨ ਕੋ ਮਹੇਸ਼ ਦੰਡ ਧਾਰ ਕਹੀਅਤ ਹੈ, ਉਹਨੇ ਬਾਲਕ ਰਾਖ ਲਈਏ, ਉਹਨੇ ਬਾਲਕ ਨੂੰ ਰੱਖ ਲਿਆ ਹੈ, ਇਸ ਬੱਚੇ ਨੂੰ ਬਚਾ ਲਿਆ ਹੈ, ਦੂਜਾ ਕੋਈ ਨਹੀਂ ਬਚਾਉਣ ਵਾਲਾ। ਉਹਨੇ ਚਾਨਣਾ ਆਪਣਾ ਪ੍ਰਗਟਾਇਆ ਹੈ, ਅਗਿਆਨ ਨੂੰ ਮਿਟਾਇਆ ਹੈ, ਦੁਸ਼ਟ ਨੂੰ ਖਤਮ ਕੀਤਾ ਹੈ। ਆਪਣੇ ਪਿਆਰੇ ਦੀ ਆਪ ਉਸ ਮਾਲਕ ਵਾਹਿਗੁਰੂ ਨੇ ਰਖਵਾਲੀ ਕੀਤੀ ਆ। ਰੋਗ ਮਿਟਾਏ ਪ੍ਰਭੂ ਆਪ, ਜਿਹੜੇ ਦੁੱਖ ਬਣ ਕੇ ਆਏ ਸਨ, ਔਰ ਕਦੇ ਇਹ ਦੁੱਖ ਦੇਣ ਵਾਲੇ ਦੁਸ਼ਟ ਆਏ ਤੇ ਕਦੇ ਸੀਤਲਾ ਨੇ ਹਮਲਾ ਕੀਤਾ ਔਰ ਚੇਚਕ ਦਾ ਹਮਲਾ ਹੋਇਆ ਤੇ ਮਹਾਰਾਜ।